ਅੰਮ੍ਰਿਤਸਰ ਪੁਲਿਸ ਉਸ ਵੇਲੇ ਸਵਾਲਾਂ ਦੇ ਕੇਰੇ ਵਿੱਚ ਆ ਗਈ ਜਦ ਇੱਕ ਨੌਜਵਾਨ ਨੇ ਪੁਲਿਸ ਤੇ ਉਸ ਨਾਲ ਕੁੱਟਮਾਰ ਕਰ ਉਸ ਨੂੰ ਥਾਣੇ ਅੰਦਰ ਬੰਦ ਕਰਨ ਦੇ ਦੋਸ਼ ਲਗਾਏ। ਇਸ ਮੌਕੇ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਗਿਆ ਹੋਇਆ ਸੀ ਜਿਸ ਦੌਰਾਨ ਕੁਝ ਵਿਅਕਤੀਆਂ ਵੱਲੋਂ ਉਸ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦ ਉਹ ਪੁਲਿਸ ਕੋਲ ਮਦਦ ਮੰਗਣ ਗਿਆ ਤਾਂ ਪੁਲਿਸ ਨੇ ਉਲਟਾ ਉਸ ਨਾਲ ਕੁੱਟਮਾਰ ਕੀਤੀ ਅਤੇ ਗਲਤ ਭਾਸ਼ਾ ਵਰਤ ਕੇ ਉਸ ਨਾਲ ਬਦਸਲੂਕੀ ਕੀਤੀ। ਉਦ੍ਰਿਸ ਮਾਮਲੇ ਵਿੱਚ ਪੁਲਿਸ ਮੁਲਾਜ਼ਮਾ ਨੇ মিডিਆ ਨਾਲ ਗੱਲਬਾਤ ਕਰਦਿਆਂ ਸਾਰੇ ਦੋਸ਼ਾ ਨੂੰ ਸਿਰੇ ਤੋਂ ਨਕਾਰ ਦਿੱਤਾ। ਸਰ ਮੈਂ ਆਇਆ ਤਾਂ ਆਈ ਮਦਦ ਕਰ ਮੰਗਣ ਠੀਕ ਹੈ ਆਪਣੇ ਵਰ ਪੰਜਾਬ ਆਪੋਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਪਦਤ ਨਹੀਂ ਆ ਗੁੱਦੀ ਭੁੱਲੇਗੇ ਠੀਕ ਹੈ ਸਰ ਤੇ ਇਹਨਾਂ ਨੇ ਕੀ ਕੀਤਾ ਮੈਨੂੰ ਉੱਥੇ ਮੁੰਡੇ ਤੰਗ ਕਰਦੇ ਪਏ ਸਰ 24/7 ਆਹ ਹੀ ਸਮਾਨ ਲਾ ਤੇ ਮੁੰਡੇ ਮੈਂ ਤਾਂ ਕਹਿੰਦਾ ਮੈਂ ਪੁਲਿਸ ਨੂੰ ਕਿਹਾ ਮੈਂ ਸਾਮਨ ਨੂੰ ਤੰਗ ਕਰਦੇ ਪਿਆ ਤੇ ਇਹਨਾਂ ਨੇ ਮੈਨੂੰ ਛਾ ਕੇ ਥੱਪੜ ਮਾਰ ਤੂੰ ਕਰਦਾ ਮੈਂ ਰੱਤ ਪੂਰੀ ਦੁਨੀਆ ਕੀ ਕਰਦੇ ਬਈ ਸਭ ਨੂੰ ਥੱਪੜ ਮਾਰ ਕੇ ਭਜਾਓ ਠੀਕ ਹੈ ਤੇ ਇਸ ਬੰਦੇ ਨੇ ਮੈਨੂੰ ਫੇਰ ਮੈਂ ਵੀਡੀਓ ਬਣਾਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫੇਰ ਮੈਨੂੰ ਮਾਰਿਆ ਪਿੱਟਿਆ ਅੰਦਰ ਲੈ ਕੇ ਗਿਆ ਹੱਥਕੜੀਆਂ ਪਾਈਆਂ ਲਾਸ਼ਾਂ ਭਾਦੀਆਂ ਸਿਰ ਤੇ ਬੂਟ ਮਾਰੇ ਕਿੰਨਾ ਕੁਸ਼ ਕੀਤਾ ਮੈਨੂੰ ਅੰਦਰ ਬਿਠਾ ਕੇ ਹਾਂਜੀ ਉਹਨਾਂ ਵੱਲੋਂ ਲਾਜਮਾਂ ਵੱਲੋਂ ਲਾਜਮਾਂ ਵੱਲੋਂ ਕੀ ਗੱਲ ਬਾਤ ਸੀਸੀਟੀਵੀ ਕੈਮਰਾ ਤੇ ਕੋਈ ਗਲਤ ਕੁਛ ਨਹੀਂ ਸਰ ਮੈਂ ਆਇਆ ਮੈਂ ਮਦਦ ਕਰ ਮੰਗਣ ਆਇਆ ਤੇ ਇਹਨਾਂ ਨੇ ਕਿ ਤੂੰ ਕਰਦਾ ਵਾ ਰਾਤੀ ਮੂੰਹ ਚਪੇੜ ਮਾਰ ਕੇ ਕੰਦੇ ਹੂੰ ਮੈਂ ਕਿਹਾ ਕੀ ਮਤਲਬ ਆ ਨਾ ਖੁਦ ਕੀਤੀ ਜਦੋਂ ਤੁਸੀਂ ਗਲਤ ਬੋਲੇ ਸੀ ਸੀਸੀਟੀਵੀ ਕੈਮਰਾ ਦੇਖੋ ਮੈਂ ਵੀਡੀਓ ਬਣਾਉਂਦਾ ਹੋਵਾਂਗਾ ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ ਸਾਰੀ ਵੀਡੀਓ ਕੰਮ ਸਰ ਮੈਂ ਵੀ ਕੀਤੀ ਕੀਤੀ ਹੁੰਦੇ ਤੇ ਮੇਰੀ ਮੈਡੀਕਲ ਦੋ ਮੈਡੀਕਲ ਕਿਉਂ ਨਹੀਂ ਬਣਾਇਆ ਹੋਰ ਵੀ ਤੁਹਾਨੂੰ ਕੋਈ ਨਹੀਂ ਬਸ ਮੈਂ ਇਕੱਲਾ ਹੀ ਸੀ ਸਰ ਤੇ ਇਕੱਲਾ ਵੇਖ ਕੇ ਇਹਨਾਂ ਨੇ ਪੈ ਗਏ ਮੈਨੂੰ ਇਹ ਕਿੰਨੇ ਜਣੇ ਸੀ ਇਹ ਤਿੰਨ ਚਾਰ ਜਣੇ ਇੱਕ ਹੋਰ ਇੱਕ ਪੁਲਿਸ ਮੁਲਾਜ਼ਮ ਬਾਰ ਬੈਠੇ ਸੀ ਤੇ ਦੋ ਪੁਲਿਸ ਵਾਲੇ ਇੱਕ ਸਰਦਾਰ ਜੀ ਕਾ ਅੰਦਰ ਬੈਠਾ ਕੋਟੇ ਤੁਹਾਨੂੰ ਛੱਡਤਾ ਨੇ ਕੋਟੇ ਫਸੇਰੇ 5 6 ਹੋਏ ਛੱਡਿਆ ਸਰ ਮੈਨੂੰ ਅੱਛਾ ਠੀਕ ਹੈ ਕਹ ਫਟੋ ਡਬਾਡੇ ਸੀਗਾ ਮੇਰਾ ਅਗਲੇ ਦਿਨ ਕੰਦੇ ਮੈਂ ਇਤਨਾ ਬਰਥਡੇ ਮੈਂ ਕਿਹਾ ਇਹਨਾਂ ਨੇ ਕੰਦੇ ਇਤਨਾ ਬਰਥਡੇ ਮੈਂ ਕਿਹਾ ਮੇਰੇ ਬਰਥਡੇ ਦਾ ਗਣਕੇ ਫਿਰ ਵੀ ਜ਼ਰਾ ਬਰਥਡੇ ਜੇ ਮਿਲ ਜਾ। ਇਹ ਇਹ ਕਹਿ ਰਹੇ ਕੁੱਟਣ ਲੱਗਦਾ ਨਹੀਂ ਤੁਹਾਡੇ ਨਾਲ ਤੱਕੇ ਸ਼ਾਇਦ ਹੋਰ ਤੱਕੇ ਸ਼ਾਇਦ ਸਰ ਪੰਜਾਬ ਪੁਲਿਸ ਸਾਡੀ ਮਦਦ ਕਰਨ ਲਈ ਗਈ ਕੀ ਸਾਨੂੰ ਤਾਂ ਸਾਨੂੰ ਕੁੱਟਣ ਲਈ ਗਈ ਆ ਤੇ ਸਭ ਤੋਂ ਵੱਡੀ ਗਲਤੀ ਗੱਲ ਇਹ ਹੋਈ ਮੇਰੇ ਕੋਲ ਇਨਾ ਕੋ ਮਦਦ ਮੰਗਣ ਆ ਗਿਆ ਥਾਣੇ ਤੇ ਮੰਗ ਕੇ ਜੀ ਮੇਰੀ ਮੰਗ ਨੂੰ ਇਨਸਾਫ ਦੇ ਦਿੱਤਾ ਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਰਹਾ ਲੋਕ ਤੇ ਲੋਕ ਪੰਜਾਬ ਪੁਲਿਸ ਤੋਂ ਮਦਦ ਵਸੇ ਆਂਦੇ ਵੇ ਤੁਹਾਨੂੰ ਇਸ ਤਰ੍ਹਾਂ ਦੇ ਕੰਮ ਜਿੱਤ ਤਰ੍ਹਾਂ ਵੱਲੇ ਠੀਕਾ ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਦੇ ਘਰ ਹੋਣੀ ਚਾਹੀਦੀ ਇਹਨਾਂ ਤੇ ਆ ਨਹੀਂ ਸਾਹੀ ਸਰ ਕੁਝ ਆਪ ਆਪ ਮਦਦ ਮੰਗਣ ਆ ਆਮ ਜਨਤਾ ਕੀ ਆ ਹਾੜੇ ਕਰਕੇ ਤੇ ਬਣੇ ਹਾੜੀ ਜੀਐਸਟੀ ਕਰਕੇ ਭਾਈ ਵੇਖੋ ਆ ਮੁੰਡਾ ਵਾ ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਵਾਂ ਠੀਕਾ ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਂ ਰਾਤੀ 1.5 ਵਜੇ ਇੱਥੇ 24/7 ਤੇ ਆਇਆ ਵਾ ਮੈਨੂੰ ਮੁੰਡੇ ਤੰਗ ਕਰਨ ਦੇ ਸੀ ਤੇ ਮੈਂ ਗ੍ਰੀਨ ਐਵੇਨਿਊ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ ਮੈਨੂੰ ਮੁੰਡੇ ਤੰਗ ਕਰਨ ਦੇ ਨੇ ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਤਾ ਕਿ ਤੂੰ ਰਾਤੀ ਇੱਥੇ ਕੀ ਕਰਦਾ ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆ ਦੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹਥਕੜੀਆਂ ਲਾਈਆਂ ਸਾਹਮਣੇ ਕੋਈ ਕਮਰਾ ਉਹ ਉੱਥੇ ਬੰਦ ਕੀਤਾ ਉੱਥੇ ਮੈਨੂੰ ਵਾਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ ਹੁਣ ਦੱਸੋ ਉਹਦਾ ਉਹਦਾ ਕੀ ਕਸੂਰ ਵਿਚਾਰੇ ਦਾ ਉਹ ਗਏ ਗਾ ਤੇ ਉਹਦਾ ਆਪਣੇ ਮੂੰਹ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਤਾਂ ਮੇਰਾ ਕੀ ਕਸੂਰ ਆ ਉਹ ਮਰ ਜੇ ਵਿਚਾਰਾ ਯਾ ਤਾਂ ਫਿਰ ਕਹਿ ਦੋ ਕਿ ਗੇ ਨੂੰ ਉਹ ਸਮਾਜ ਨੇ ਉਹਨੇ ਸ਼ਰਾਬ ਬਹੁਤ ਪੀਤੀ ਭਾਈ ਇਹਨਾਂ ਨੇ ਫਿਰ ਮਲਾਇਆ ਕਿਉਂ ਨਹੀਂ ਕਰਾਇਆ ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ ਏ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜੇ ਤੁਸੀਂ ਕਿਸੇ ਨੂੰ ਫੜਦੇ ਹੋ ਉਹਦਾ ਮੁਲਾਜ਼ਾ ਕਰੋ ਕਿ ਉਹਨੇ ਡਰਿੰਕ ਕੀਤੀ ਆ ਉਤੋਂ ਤੁਸੀਂ ਕਿਧੋਂ ਰਾਹ ਚ ਫੜ ਕੇ ਲਿਆਏ ਉਹ ਤਾਂ ਵਿਚਾਰਾ ਆਪ ਚੋਂ ਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਆ ਲਈ ਭਾਵੇਂ ਉਹਨੇ ਡਰਿੰਕ ਵੀ ਕੀਤੀ ਹੋ ਯਾਰ ਮੰਨ ਲਓ ਜੇ ਰੋ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਦੇ ਜਾਂ ਕੁਝ ਕਰ ਦੇ ਉਹ ਪਾਟ ਗਿਆ ਉਹ ਭਾਜੀ ਆ ਡਿੱਗਣ ਦੇ ਨਿਸ਼ਾਨ ਇਦਰਾ ਸੰਜੂ ਮੋਟਰਸਾਈਕਲ ਤੇ ਆ ਪਾਇਆ ਤੇ ਮੋਟਰਸਾਈਕਲ ਭਾਜੀ ਇਦਰਾ ਇਦਰਾ ਆ ਡਿੱਗਣ ਦੇ ਨਿਸ਼ਾਨ ਨੇ ਦੱਸੋ ਮੈ ਆ ਦੱਸੋ ਆ ਡਿਗਨ ਦੇ ਨਿਸ਼ਾਨ ਨੇ ਭਾਈ ਦੱਸੋ ਮੈਨੂੰ ਤੁਸੀਂ ਘੱਟੋ ਘਾਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ ਜੇ ਬਾਈ ਜਸ ਤੁਹਾਨੂੰ ਲੱਗਦਾ ਗਲਤ ਆ ਤੁਸੀਂ ਸੌਰੀ ਫੀਲ ਕਰਾ ਦਿਓ ਆਪਾਂ ਕੋਈ ਲੜਨਾ ਧੜਨਾ ਅਸੀਂ ਆਪ ਕਹਿੰਨੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ ਲੇਕਿਨ ਉਤੋਂ ਕਹਿੰਦੇ ਤੁਸੀਂ ਕਿਉਂ ਮਦਦ ਲਈ ਆ ਕੇ ਦੱਸ ਇਹ ਰਾਤ 3 ਵਜੇ ਆਇਆ ਮਲਾਜਮਾਂ ਤੋਂ ਸ਼ਰਾਬੇ ਦੀ ਪੀਤੀ ਹੋਈ ਸੀ ਤੇ ਮਲਾਜਮ ਨੂੰ ਆ ਕੇ ਗਲਤ ਬੋਲਣ ਲੱਗ ਗਿਆ ਇਹ ਜੱਕਦਾ ਵੀ ਇਹ ਮੋਟਛਲ ਭਜਾਉਣ ਲੱਗਾ ਤੇ ਇਹਦਾ ਮੋਟਛਲ ਬੈਰੀਏ ਤੇ ਵੱਜਾ ਤੇ ਥਲੇ ਟੇਪਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ ਇਹ ਮਲਾਜਮਾ ਕੋਈ ਗਲਤ ਬੋਲ ਕੇ ਜਦੋਂ ਜਾਣ ਲੱਗਾ ਫਿਰ ਕੈਮਰੇ ਚ ਵੀਡੀਓ ਬਣਾਉਣ ਡਾਇਆ ਤੇ ਮਲਾਜਮਾ ਨੇ ਵੀ ਉਲਟਾ ਬੋਲਣਾ ਲੱਗ ਗਿਆ ਸਿਰ ਮਲਾਜਮਾ ਗਲਤ ਬੋਲਣ ਕਰਕੇ ਉੱਤੇ ਕੁੱਟ ਮਾਰ ਰਹੀ ਹੈ ਨਹੀਂ ਕੁੱਟ ਮਾਰ ਵੀ ਕੀਤੀ ਕੋਈ ਵੀ ਸਿਰਫ ਉਹ ਡਿੱਗਣ ਕਰਕੇ ਛੱਟ ਲੱਗੀ ਆਈ ਜੀ